ਹਾਂਜੀ ਸਰ ਜੀ, ਕੀ ਨਾਮ ਤੇ ਕੀ ਮਾਮਲਾ ਹੈ ਜੀ?
ਮੇਰਾ ਨਾਮ ਜੀ ਗੁਰਜੀਤ ਸਿੰਘ ਹੈ ਜੀ, ਪਿੰਡ ਟਾਂਡਾ ਬਘਾਣਾ ਜੀ।
ਜੀ। ਜੀ।
ਰਾਤ ਜੀ ਦੋ ਵਜੇ ਦੇ ਤਕਰੀਬਨ ਸਾਡੇ ਘਰੇ ਆ ਚੋਰੀ ਹੋਈ ਹੈ ਜੀ।
ਜੀ।
ਕੋਈ ਮਗਰੋਂ ਕੰਧ ਪਾੜ ਕੇ ਹੈ ਨਾ ਅੰਦਰੋਂ ਸਮਾਨ ਲੈ ਗਿਆ ਜੀ ਕਮਰੇ 'ਚੋਂ।
ਤੇ ਕੀ ਕੀ ਸਮਾਨ ਹੈ ਤੁਹਾਡਾ ਚੋਰੀ ਹੋਇਆ ਜੀ?
ਸਮਾਨ ਜੀ ਇੱਕ ਤਾਂ ਸਾਡੇ ਪਰਸ ਵਿੱਚ ਬਾਰਾਂ ਕੁ ਹਜ਼ਾਰ ਰੁਪਈਆ ਸੀਗਾ ਜੀ ਤੇ ਡੇਢ ਤੋਲੇ ਦੀ ਚੈਨੀ ਸੀਗੀ ਤੇ ਤਿੰਨ ਪਿੱਤਲ ਦੇ ਪਤੀਲੇ ਸੀਗੇ ਤੇ ਇੱਕ ਕੜਾਹੀ ਸੀਗੀ ਪਿੱਤਲ ਦੀ ਜੀ।
ਜੀ। ਜੀ। ਜੀ।
ਤੇ ਹਾਂਜੀ, ਬਾਕੀ ਸਾਡੀਆਂ ਅਲਮਾਰੀਆਂ ਸਾਰੀਆਂ ਫਰੋਲੀਆਂ ਗਈਆਂ ਜੀ, ਕੱਪੜੇ ਕੁੱਪੜੇ ਕੱਢ ਕੇ ਸਾਰੇ ਬਾਹਰ ਸਿੱਟ ਤੇ।
ਜੀ।
ਤੇ ਰਾਤ ਦੋ ਕੁ ਵਜੇ ਜਦੋਂ ਮੇਰੀ ਅੱਖ ਖੁੱਲ੍ਹੀ ਆ ਤੇ ਮੈਂ ਉਦੋਂ ਦੇਖਿਆ ਖੜਕਾ ਖੁੜਕਾ ਹੁੰਦਾ ਸੀਗਾ, ਤੇ ਪਰ ਜਦੋਂ ਉੱਠੇ ਆ ਫਿਰ ਉਸ ਤੱਕ ਤਾਂ ਸਾਰਾ ਕੁਝ ਲੈ ਗਏ ਸੀਗੇ।
ਠੀਕ।
ਹਾਂਜੀ।
ਤੇ ਤੁਹਾਨੂੰ ਕਿਸੇ ਤੇ ਸ਼ੱਕ ਹੈ ਜੀ?
ਸਾਨੂੰ ਸ਼ੱਕ ਤਾਂ ਕਿਸੇ ਤੇ ਨਹੀਂ ਹੈਗਾ ਜੀ ਹਾਲੇ, ਹਾਂਜੀ ਫਿਲਹਾਲ।
ਜੀ। ਤੇ ਇਹ ਚੋਰੀ ਬਾਰੇ ਤੁਸੀਂ ਪੁਲਿਸ ਨੂੰ ਜਾਣਕਾਰੀ ਦਿੱਤੀ ਹੈ ਜੀ?
ਹਾਂਜੀ ਹਾਂਜੀ ਦਿੱਤੀ, ਹਾਂਜੀ ਕੀਤਾ ਇਨਫੋਰਮ, ਆਉਂਦੇ ਪਏ ਹਾਂਜੀ।
ਆਉਂਦੇ ਪਏ ਆ।
ਹਾਂਜੀ।
ਤੇ ਕੁੱਲ ਮਿਲਾ ਕੇ ਤੁਹਾਡਾ ਕਿੰਨੇ ਕੁ ਦਾ ਨੁਕਸਾਨ ਹੋ ਗਿਆ ਜੀ?
ਸਾਡਾ ਜੀ ਡੇਢ ਤੋਲੇ ਦੀ ਚੈਨੀ ਸੀਗੀ ਜੀ ਸਾਡੀ, ਬਾਰਾਂ ਹਜ਼ਾਰ ਰੁਪਈਆ ਸੀਗਾ ਜੀ।
ਜੀ।
ਜਾਣੀ ਕਿ ਸਿਸਟਰ ਮੇਰੇ ਇੱਥੇ ਸਟੱਡੀ ਕਰਾਉਂਦੇ ਆ, ਹਾਂਜੀ, ਸਕੂਲ 'ਚ ਟੀਚਰ ਆ, ਤੇ ਉਹਨਾਂ ਦੇ ਪਰਸ ਵਿੱਚੋਂ ਬਾਰਾਂ ਹਜ਼ਾਰ ਰੁਪਈਆ ਕੱਢ ਲਿਆ ਜੀ, ਤੇ ਤਿੰਨ ਪਤੀਲੇ ਸੀਗੇ ਸਾਡੇ ਪਿੱਤਲ ਦੇ ਤੇ ਨਾਲ ਇੱਕ ਕੜਾਹੀ ਸੀਗੀ ਪਿੱਤਲ ਦੀ ਜੀ।
ਜੀ। ਜੀ।
ਤੇ ਬਾਕੀ ਆ ਸਾਡਾ ਸਮਾਨ ਸਮੂਨ ਸਾਡੇ ਹਾਂਜੀ ਬਾਹਰ ਸਿੱਟਿਆ ਆ, ਜਿੱਦਾਂ ਸਾਡੇ ਕਾਗਜ਼ ਪੱਤਰ ਸਾਰੇ ਕੱਢ ਕੇ ਬਾਹਰ ਮਾਰੇ, ਟੈਚੀਆਂ ਟੂਚੀਆਂ ਕੋਈ ਵਿੱਚ, ਹਾਂਜੀ ਤੇਲ ਦੇ ਸੀਗੇ ਡਰੰਮ, ਪਤੀਲੇ ਪਏ ਸੀਗੇ।
ਜੀ।
ਨੁਕਸਾਨ ਜਾਣੀ ਕਿ ਕਰਕੇ ਗਏ ਆ ਜੀ, ਡੇਢ ਦੋ ਲੱਖ ਦਾ ਨੁਕਸਾਨ ਕਰ ਗਏ ਜੀ ਸਾਡਾ।
ਡੇਢ ਲ- ਦੋ ਲੱਖ ਦੇ ਕਰੀਬ ਹੈਗਾ ਜੀ।
ਹਾਂਜੀ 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 ਨੁਕਸਾਨ ਕਰ ਗਏ।
ਤੇ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਇਹੀ ਜੀ ਮੰਗ, ਛੇਤੀ ਤੋਂ ਛੇਤੀ ਫੜੇ ਜਾਣ ਜੀ, ਗਾਂਹ ਤੋਂ ਨਾ ਸਾਡੇ ਇੱਥੇ ਪਿੰਡ ਵਿੱਚ ਇੱਦਾਂ ਦਾ ਕੋਈ ਵਾਰਦਾਤ ਗਾਂਹ ਨਾ ਹੋਵੇ।
ਜੀ।
ਚਲੋ ਇਹ ਤਾਂ ਹੁਣ ਘਰੇ ਸੀਗੇ ਜੀ, ਅਸੀਂ ਸਾਰਾ ਕੁਛ ਇੱਥੇ ਸੀਗੇ ਤਾਂ ਦੇਖ ਲਿਆ ਘਰੇ, ਜਿੱਦਾਂ ਸਿਸਟਰ ਇਕੱਲੀ ਆ, ਫਿਰ ਰਾਤ ਬਰਾਤੇ ਖਤਰਾ ਆ ਜੀ।
ਜੀ।
ਇਹੀ ਇਹੀ ਮੰਗ ਕਰਦੇ ਆ ਜੀ, ਇਹਦੀ ਜਲਦ ਤੋਂ ਜਲਦ ਇਹਦਾ ਪਤਾ ਕੀਤਾ ਜਾਵੇ, ਇਹਨਾਂ ਦਾ ਕੰਮ ਆ ਜਾਂ ਕਿੱਦਾਂ ਆ, ਇਹਨਾਂ ਨੱਥ ਪਾਈ ਜਾਵੇ ਜੀ।
ਰਾਤ ਦੇ ਸਮੇਂ ਇੱਧਰ ਪੁਲਿਸ ਕੋਈ ਗਸ਼ਤ ਕਰਦੀ ਹੈ ਜੀ?
ਨਹੀਂ, ਰਾਤ ਦੇ ਸਮੇਂ ਨਹੀਂ, ਨਹੀਂ ਜੀ, ਰਾਤ ਦੇ ਸਮੇਂ ਨਹੀਂ ਜੀ ਇੱਧਰ ਕੋਈ ਹੈਗਾ ਉਹਨਾਂ ਦਾ।
ਜੀ।
ਹਾਂਜੀ।
ਗਸ਼ਤ ਹੋਣੀ ਚਾਹੀਦੀ ਹੈ।
ਹਾਂਜੀ ਹਾਂਜੀ ਹੋਣੀ ਚਾਹੀਦੀ, ਹਾਂਜੀ ਹਾਂਜੀ, ਇਹੀ ਸਾਡੀ ਪ੍ਰਸ਼ਾਸਨ ਨੂੰ ਬੇਨਤੀ ਹੈ।
ਅ, ਟਾਂਡੇ ਬਘਾਣੇ ਅੱਜ ਇੱਕ ਚੋਰੀ ਹੋਈ ਆ ਜੀ ਰਾਤ, ਤਾਂ ਕੀ ਕਹਿਣਾ ਚਾਹੁੰਦੇ ਹੋ? ਮੌਕੇ ਤੇ ਗਏ ਸੀਗੇ ਤੁਸੀਂ?
ਹਾਂਜੀ, ਮੌਕੇ 'ਤੇ ਗਿਆ ਸੀਗਾ ਜੀ। ਉਹਨਾਂ ਨੇ ਪਿੱਛੋਂ ਬਾਹਰ ਉਹਨਾਂ ਦੇ ਖਾਲੀ ਜਗ੍ਹਾ ਸੀ ਪਿੱਛੇ, ਉਹ ਮਿੱਟੀ ਦੀ ਚਣਾਈ ਸੀਗੀ ਤੇ ਉੱਥੋਂ ਕੰਧ ਪਾੜ ਕੇ ਉਹ ਅੰਦਰ ਦਾਖਲ ਹੋ ਗਏ ਤੇ ਉਹਨਾਂ ਦੇ ਇੱਕ ਪਰਸ ਵਿੱਚ ਟੰਗਿਆ ਸੀ, ਉਹਦੇ ਅਲਮਾਰੀ ਦੇ ਵਿੱਚ ਪਰਸ ਸੀਗਾ, ਪਰਸ ਵਿੱਚੋਂ ਕੁਛ ਪੈਸੇ ਤੇ ਇੱਕ ਚੈਨੀ ਕਹਿੰਦੇ ਆ, ਪਤਾ ਨਹੀਂ ਕੁੜੀ ਦੀ ਚੈਨੀ ਸੀਗੀ, ਉਹ ਲੈ ਗਏ।
ਜੀ। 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 ਜੀ।
ਕੁਛ ਪਿੱਤਲ ਦੇ ਬਰਤਨ ਸੀਗੇ ਦੋ ਚਾਰ ਕੁ, ਤੇਲ ਦੇ ਦੋ ਪੀਪੇ ਸੀ, ਉਹ ਚੱਕ ਕੇ ਲੈ ਗਏ ਜੀ।
ਜੀ। ਜੀ। ਜੀ। ਠੀਕ ਹੈ ਜੀ।
ਤੇ ਬਾਕੀ ਕਾਰਵਾਈ ਕਰ ਰਹੇ ਹਾਂ, ਦੇਖ ਰਹੇ ਹਾਂ ਕੋਈ ਇਹਦੇ ਆਲੇ ਦੁਆਲੇ ਕੋਈ ਪਤਾ ਲੱਗਾ, ਕੈਮਰੇ ਕੂਮਰੇ ਚੈੱਕ ਕਰਾਂਗੇ, ਜੇ ਕੁਛ ਮਿਲ ਗਿਆ ਤੇ ਫਿਰ ਕਾਰਵਾਈ ਕਰ ਦਾਂਗੇ ਜੀ ਉਹਨਾਂ 'ਤੇ।
ਜੀ। ਠੀਕ।